ਸਾਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਿੱਥੇ ਵੀ ਕਿਤੇ ਕੋਈ ਦਿੱਕਤ ਆਈ ਹੈ ਪਾਣੀ ਦੀ, ਉਹ ਸਾਰਾ ਦੇਖਦੇ ਹੋਏ ਅੱਜ ਅਸੀਂ ਇੱਥੇ ਪਹੁੰਚੇ ਹਾਂ। ਸੋ ਇੱਥੇ ਵੀ ਪਾਣੀ ਦਾ ਦੇਖੋ ਬਹਾਅ ਹੈ ਜਿਹੜਾ ਬਹੁਤ ਤੇਜ਼ ਹੈ ਤੇ ਪਾਣੀ ਆਇਆ ਵੀ ਬਹੁਤ ਹੈ। ਹੁਣ ਆਹ ਦੇਖੋ ਕਿੱਡੀ ਆ, ਤੁਸੀਂ ਦੇਖੋ ਆਹ ਜਿਹੜੀ ਨੋਚ ਹੈ, ਕਿੰਨੀ ਸਟਰੈਂਥਨਿੰਗ ਹੈ ਇਸ ਦੀ, ਪਰ ਪਾਣੀ ਇੰਨਾ ਆ ਗਿਆ ਕਿ ਉਹ ਸਾਰੀ ਜਿਹੜੀ ਨੋਚ ਹੈ ਉਹ ਸਾਰੀ ਰੁੜ ਗਈ ਹੈ। ਸੋ ਪਾਣੀ ਜ਼ਿਆਦਾ ਆਉਣ ਕਰਕੇ ਕਈ ਗੱਲਾਂ ਵੱਸ ਤੋਂ ਬਾਹਰ ਹੋ ਗਈਆਂ, ਪਰ ਹੁਣ ਇਹਦੇ ਪਿੱਛੇ ਇਹ ਸਾਡਾ ਆਉਣ ਦਾ ਮਤਲਬ ਇਹ ਹੈ ਵੀ ਜਿੱਥੇ ਕਿਤੇ ਹੁਣ ਕਮੀ ਪੇਸ਼ੀ ਹੈ ਤੇ ਵਾਟਰ ਸੋਰਸਿਸ ਡਿਪਾਰਟਮੈਂਟ ਦੇ ਸਾਰੇ ਅਧਿਕਾਰੀ ਵੀ ਸਾਡੇ ਨਾਲ ਆਏ ਆ, ਤਾਂ ਕਿ ਇਹਨਾਂ ਗੱਲਾਂ ਦਾ ਪਤਾ ਲਾਇਆ ਜਾ ਸਕੇ ਵੀ ਜਿੱਥੇ ਕਮੀ ਸੀ, ਜਿੱਥੇ ਕਮੀ ਕਰਕੇ ਕੋਈ ਦਿੱਕਤ ਆਈ ਹੈ, ਉਹਨਾਂ ਕਮੀਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੂਰ ਕੀਤਾ ਜਾਵੇ ਤੇ ਕਿਸੇ ਨੂੰ ਕੋਈ ਤਕਲੀਫ ਆਉਂਦੀ ਹੈ। ਹੁਣ ਕਈ ਪਿੰਡ ਅਜਿਹੇ ਨੇ ਜਿੱਥੇ ਪਾਣੀ ਆਲੇ ਦੁਆਲੇ ਹੋ ਗਿਆ, ਲੋਕੀ ਡਿਸਕਨੈਕਟ ਹੋਏ ਨੇ ਤੇ ਉਹਨਾਂ ਨੂੰ ਸਾਡੇ ਡੀਸੀ ਮੈਡਮ ਨਾਲ ਨੇ, ਸਾਡੇ ਐਸਐਸਪੀ, ਸਾਰੇ ਅਧਿਕਾਰੀ ਨੇ ਜਿਹੜੇ ਉਹ ਸਾਰੇ ਨਾਲ ਆਏ ਹੋਏ ਆ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਕੋਈ ਤਕਲੀਫ ਨਾ ਹੋਵੇ, ਕਿਸੇ ਚੀਜ਼ ਦੀ ਕਮੀ ਨਾ ਹੋਵੇ। ਸੋ ਉਹਦੇ ਲਈ ਸਾਰੇ ਪ੍ਰਯਾਸ ਅਸੀਂ ਕਰ ਰਹੇ ਹਾਂ। ਬਕਾਇਦਾ ਸਾਰੇ ਜ਼ਿਲ੍ਹੇ ਨੂੰ ਸੈਕਟਰਾਂ ਦੇ ਵਿੱਚ ਵੰਡ ਕੇ ਅਸੀਂ ਹਰ ਅਫੀਸਰ ਦੀ ਹਰ ਸੈਕਟਰ ਵਾਈਜ਼ ਡਿਊਟੀ ਨਹੀਂ ਲਾਈ, ਉਹਨਾਂ ਦੀ ਜ਼ਿੰਮੇਵਾਰੀ ਲਾਈ ਹੈ ਕਿ ਉਸ ਏਰੀਏ ਦੇ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ, ਕਿਸੇ ਚੀਜ਼ ਦੀ ਕਮੀ ਨਾ ਹੋਵੇ। ਸਾਨੇ ਮੈਡੀਕਲ ਸੈਂਟਰ ਖੋਲ੍ਹੇ ਆ, ਇੱਥੇ ਤਰੇਹਠ ਜਗ੍ਹਾ ਤੇ ਅਸੀਂ ਮੈਡੀਕਲ ਟੀਮਾਂ ਬਿਠਾਈਆਂ ਹੋਈਆਂ ਨੇ। ਇਸੇ ਤਰ੍ਹਾਂ ਪਸ਼ੂਆਂ ਦੇ ਡਾਕਟਰ ਜਿਹੜੇ ਬੈਠੇ ਆ ਤੇ ਪੀਣ ਵਾਲੇ ਪਾਣੀ ਦੀ, ਖਾਣ ਪੀਣ ਦੇ, ਰਾਸ਼ਨ ਪਾਣੀ ਦੀ, ਉਹ ਸਾਰਾ ਬਰਾਬਰ ਉੱਥੇ ਤੱਕ ਪਹੁੰਚਾਇਆ ਜਾ ਰਿਹਾ ਹੈ। ਤੇ ਕੰਟਰੋਲ ਰੂਮ ਸਥਾਪਿਤ ਕੀਤਾ ਹੋਇਆ, ਕਿਸੇ ਵੀ ਸਮੇਂ ਕੋਈ ਵੀ ਜਿਸ ਨੂੰ ਲੋੜ ਹੈ ਤਾਂ ਕੰਟਰੋਲ ਰੂਮ ਤੇ ਰਾਬਤਾ ਕਾਇਮ ਕਰ ਸਕਦਾ ਤੇ ਉਹਨੂੰ ਨਾਲ ਦੀ ਨਾਲ ਜਿਹੜੀ ਰਾਹਤ ਹੈ ਉਹ ਪਹੁੰਚਾਈ ਜਾ ਰਹੀ ਹੈ। ਸੋ ਅੱਜ ਦੀ ਘੜੀ ਸਿਰਫ ਇਹ ਹੈ ਤੇ ਉਹਦੇ ਨਾਲ ਪੰਜਾਬ ਸਰਕਾਰ ਹੈ ਜਿਹੜੀ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖੁਦ ਮੋਨੀਟਰਿੰਗ ਕਰ ਰਹੇ ਨੇ, ਸਾਰੇ ਕਦਮ ਕਦਮ ਦੀ ਖਬਰ ਲੈ ਰਹੇ ਨੇ। ਲੋਕਾਂ ਨੇ ਸੰਤੁਸ਼ਟੀ ਵੀ ਜ਼ਾਹਰ ਕੀਤੀ ਹੈ ਕਿ ਜੋ ਬਰਸਾਤ ਹੋ ਰਹੀ ਹੈ, ਜੋ ਮੀਂਹ ਆ ਰਹੇ ਨੇ, ਪਾਣੀ ਜ਼ਿਆਦਾ ਆ ਰਿਹਾ ਹੈ, ਇਹ ਕਿਸੇ ਦੇ ਹੱਥ ਵੱਸ ਨਹੀਂ ਹੈ, ਪਰ ਜੋ ਸਾਡੇ ਹੱਥ ਵੱਸ ਹੈ ਉਹ ਅਸੀਂ ਕਰ ਰਹੇ ਹਾਂ ਤੇ ਲੋਕ ਇਸ ਤੋਂ ਸੰਤੁਸ਼ਟ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਦੇ ਗਿਰਦਾਵਰੀਆਂ ਵਗੈਰਾ ਕਰਾ ਕੇ ਉਹ ਸਾਰਾ ਮੁਆਵਜ਼ੇ ਦਾ ਵੀ ਪ੍ਰਬੰਧ ਕਰਾਂਗੇ ਤੇ ਹਰ ਚੀਜ਼ ਕਿਸੇ ਨੂੰ ਤਕਲੀਫ ਨਾ ਹੋਵੇ, ਇਸ ਚੀਜ਼ ਲਈ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ।